ਦਰਸ਼ਕੋ, ਅੱਜ ਆਪਾਂ ਆ ਗਏ ਇੱਕ ਨਵੀਂ ਜਗ੍ਹਾ ਦੇ ਉੱਪਰ। ਅੱਜ ਆਪਾਂ ਤੁਹਾਨੂੰ ਇੱਕ ਨਵਾਂ ਪਿੰਡ ਦਿਖਾਉਣੇ ਆ ਜਿਹਦਾ ਨਾਮ ਹੈਗਾ ਦੇਵਮਾਲੀ। ਦੇਵਮਾਲੀ ਇਹ ਰਾਜਸਥਾਨ ਦੇ ਵਿੱਚ ਪੈਂਦਾ ਪਿੰਡ ਆ ਦੇਵਮਾਲੀ। ਅਤੇ ਇਹ ਪਿੰਡ ਦਾ ਨੂੰ ਵਰਲਡ ਇੰਡੀਆ ਦਾ ਸਭ ਤੋਂ ਸੋਹਣਾ ਨਹੀਂ ਹੈਰੀਟੇਜ ਪਿੰਡ ਦੱਸਿਆ ਗਿਆ ਇਹਨੂੰ। ਇਹ ਪਿੰਡ ਨੂੰ ਵੀ ਇੰਡੀਆ ਦਾ ਹੈਰੀਟੇਜ ਦਾ ਦਰਜਾ ਇਹ ਪਿੰਡ ਨੂੰ ਮਿਲਿਆ, ਕਿਉਂਕਿ ਸਭ ਤੋਂ ਬੜੀ ਗੱਲ ਆ ਵੀ ਇਹ ਪਿੰਡ ਦੇ ਵਿੱਚ ਕੋਈ ਵੀ ਮਕਾਨ ਪੱਕਾ ਨਹੀਂ ਹੈਗਾ, ਤੁਹਾਨੂੰ ਹਰ ਇੱਕ ਮਕਾਨ ਕੱਚਾ ਮਿਲੂਗਾ। ਔਰ ਦੁਨੀਆ ਦੀ ਵੱਖਰੀ ਗੱਲ ਇਹ ਪਿੰਡ ਨੂੰ ਕੀ ਆ ਵੀ ਇਹ ਕ- ਪਿੰਡ ਦੇ ਬੰਦੇ ਜਿੱਥੇ ਮਰਜ਼ੀ ਆਪਣਾ ਚਲੇ ਜਾਣ, ਖੇਤਾਂ ਨੂੰ ਚਲੇ ਜਾਣ, ਚਾਹੇ ਕਿਤੇ ਚਲੇ ਜਾਣ, ਵੀ ਇਹ ਆਪਣੇ ਘਰਾਂ ਨੂੰ ਜਿੰਦਾ ਨਹੀਂ ਲਾਉਂਦੇ। ਆਮ ਇਹਦੇ ਘਰ ਆ ਦੇਖੋ ਤੁਹਾਨੂੰ ਖੁੱਲ੍ਹੇ ਪਏ ਮਿਲਣਗੇ। ਇਹ ਪਿੰਡ ਦੇ ਵਿੱਚ ਨਾ ਤਾਂ ਕਿਸੇ ਦਾ ਘਰ ਇੱਟਾਂ ਵਾਲਾ, ਨਾ ਕਿਸੇ ਨੇ ਲੈਂਟਰ ਪਾਉਂਦਾ ਇਹ ਪਿੰਡ ਦੇ ਵਿੱਚ। ਵੀ ਇਹ ਪਿੰਡ ਦਾ ਜਾਣੀ ਸਾਰੇ ਘਰ ਕੱਚੇ ਹੋਣਗੇ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਇਹਦੇ ਇਹਦੇ ਪਿੰਡ ਨੂੰ ਇਹਦੇ ਇਹਦੇ ਤੋਂ ਤੱਕ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਇਹ ਪਿੰਡ ਦੀਆਂ ਬਹੁਤ ਲਹਿਦੀਆਂ ਹੀ ਚੀਜ਼ ਵੱਖਰੀਆਂ ਹੀ ਆਪਣੀ ਹੀ ਇਹਦੀਆਂ ਪਰੰਪਰਾਵਾਂ ਨੇ। ਨੰਬਰ ਇੱਕ ਤੁਹਾਨੂੰ ਜਿਹੜੀ ਪਰੰਪਰਾ ਮੈਂ ਦੱਸਾਂ ਵੀ ਇਹ ਪਿੰਡ ਦੇ ਵਿੱਚ ਕੋਈ ਵੀ ਕਾਨੂੰਨ ਲਾਗੂ ਨਹੀਂ ਹੈਗਾ। ਵੀ ਇਹ ਕਹਿੰਦੇ ਵੀ ਸਾਡੇ ਪਿੰਡ 'ਚ ਚਾਹੇ ਕੋਈ ਝਗੜਾ ਹੋਵੇ, ਜਿੱਡੀ ਮਰਜ਼ੀ ਵਾਰਦਾਤ ਹੋ ਜਾਵੇ, ਉਹ ਪਿੰਡ ਦੀ ਪਿੰਡ ਦੇ ਵਿੱਚ ਹੀ ਨਿਬੇੜਨੀ ਆ। ਵੀ ਦੇਖੋ ਵੀ ਕੋਈ ਵੀ ਬੰਦਾ ਥਾਣੇ ਵਗੈਰਾ ਨਹੀਂ ਜਾਂਦਾ। ਆਹ ਦੇਖੋ ਤੁਸੀਂ, ਮੈਂ ਤੁਹਾਨੂੰ ਆਹ ਗਲੀ ਦਿਖਾਉਣਾ ਵੀ ਸਾਰੇ ਜਾਣੀ ਕੱਚੇ, ਜਾਣੀ ਇਹ ਇਹ ਪਿੰਡ ਦੇ ਵਿੱਚ ਕੋਈ ਵੀ ਹੈ ਉਹ ਨਹੀਂ ਸੀ। ਅਸੀਂ ਸਾਰੇ ਝਾਕ ਕੇ ਦੇਖ ਲਿਆ ਵੀ ਕੋਈ ਕੱਚਾ ਮਕਾਨ ਨਹੀਂ ਹੈ, ਪੱਕਾ ਮਕਾਨ ਨਹੀਂ ਹੈਗਾ। ਅਤੇ ਬਾਕੀ ਤੁਸੀਂ ਦੇਖੋ ਵੀ ਸਾਰੇ ਮਕਾਨ ਕੱਚੇ। ਅਤੇ ਤੁਹਾਨੂੰ ਮੈਂ ਦੱਸ ਰਿਹਾ ਸੀਗਾ ਵੀ ਇਹ ਕਹਿੰਦੇ ਵੀ ਸਾਡਾ ਕੋਈ ਵੀ ਸਾਡੇ ਬੰਦਾ ਵੀ ਪੰਚਾਇਤ ਤੋਂ ਵੀ ਪੰਚਾਇਤ ਤੋਂ ਵੱਖ ਹੋ ਕੇ ਨਹੀਂ ਕਿਤੇ ਜਾਂਦਾ ਹੈਗਾ, ਵੀ ਜਿਹੜਾ ਜਿਹੜਾ ਵੀ ਕੁਛ ਨਿਬੜਨਾ ਉਹ ਇਸੇ ਪਿੰਡ 'ਚ ਨਿਬੜਨਾ। ਅਤੇ ਨੰਬਰ ਦੋ, ਜੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਇਹ ਪਿੰਡ ਦੀ, ਵੀ ਜਿੱਥੇ ਨਾ ਅਸੀਂ ਪੰਚਾਇਤ ਘਰ ਦੇ ਵਿੱਚ ਖੜ੍ਹੇ ਸੀਗੇ, ਅਸੀਂ ਦੇਖਿਆ ਵੀ ਉੱਥੋਂ ਦੋ ਤਿੰਨ ਔਰਤਾਂ ਲੰਘਦੀਆਂ ਨੇ, ਦੋ ਤਿੰਨ ਤੀਵੀਆਂ ਜਾਇਆ ਕਰਨ ਲੰਘਦੀਆਂ ਨਹੀਂ, ਦੋ ਤਿੰਨ ਤੀਵੀਆਂ ਲੰਘਦੀਆਂ ਅਸੀਂ ਦੇਖੀਆਂ। ਉਹ ਜਦੋਂ ਲੰਘ ਰਹੀਆਂ ਸੀਗੀਆਂ ਨਾ, ਉਹਦੇ ਸਿਰਾਂ ਦੇ ਉੱਪਰ ਕੋਈ ਕੱਖ ਵਗੈਰਾ ਰੱਖਿਆ ਹੋਏ ਸੀਗੇ। ਅਤੇ ਉਹ ਪਰ ਉੱਥੋਂ ਨਾ ਉਹਨਾਂ ਨੇ ਜਦੋਂ ਪ- ਪੰਚਾਇਤ ਸਟਾ ਸਟਾ ਸਟਾਰਟ ਹੋਇਆ ਸਾਡੇ ਉੱਥੋਂ ਉੱਥੋਂ ਉਹਨੇ ਚੱਪਲਾਂ ਕੱਢ ਕੇ ਹੱਥ 'ਚ ਫੜ ਲਈਆਂ। ਅਸੀਂ ਉਹਨੂੰ ਪੁੱਛਿਆ ਵੀ ਵੀ ਤੁਸੀਂ ਇਹ ਚੱਪਲਾਂ ਵਗੈਰਾ ਹੱਥ 'ਚ ਕੱਢ ਕੇ ਕਿਉਂ ਫੜੀਆਂ ਨੇ ਇਹਨਾਂ ਨੇ? ਉਹ ਕਹਿੰਦੇ ਵੀ ਇਹ ਸਾਡੀ ਇੱਕ ਮਰਿਆਦਾ ਏ, ਵੀ ਇਹ ਤੋਂ ਬਿਨਾਂ ਸਾਡੇ ਕੋਈ ਨਹੀਂ ਜਾਂਦਾ ਹੈਗਾ, ਵੀ ਔਰਤਾਂ ਖਾਸ ਕਰਕੇ ਵੀ ਮਾਣ ਸਤਿਕਾਰ ਪਿੰਡ ਦੇ ਬਜ਼ੁਰਗਾਂ ਨੂੰ, ਵੀ ਪੰਚਾਇਤ ਨੂੰ ਵੀ ਇੰਨਾ ਮਣ ਮਾਣ ਸਤਿਕਾਰ ਦਿੱਤਾ ਜਾਂਦਾ ਵੀ ਉਹਦੇ ਪੰਚਾਇਤ ਘਰ ਦੇ ਮੂਹਰੇ ਦੀ ਚੱਪਲ ਪਾ ਕੇ ਤੀਵੀਂ ਨਹੀਂ ਲੰਘਦੀ ਹੈਗੀ।
ਚਾਹੇ ਇਹਨਾਂ ਨੂੰ ਇਹਨਾਂ ਦਾ ਕੋਈ ਵਹਿਮ ਮੰਨ ਲਓ, ਚਾਹੇ ਕੋਈ ਇੱਜ਼ਤ ਮੰਨ ਲਓ, ਕਿਉਂਕਿ ਮੈਂ ਇਹ ਕਹਿੰਦੇ ਵੀ ਉਰੇ ਇਹਨਾਂ ਨੂੰ ਕਿਹੜਾ ਕੋਈ ਦੇਖਦਾ। ਸਭ ਤੋਂ ਬੜੀ ਗੱਲ ਉਹ ਕਹਿੰਦੇ ਵੀ ਉਰੇ ਕਿਹੜਾ ਕੋਈ ਦੇਖਦਾ, ਚਾਹੇ ਲੰਘ ਵੀ ਜਾਣ, ਪਰ ਨਹੀਂ, ਇਹਨਾਂ ਦੀ ਮਰਿਆਦਾ ਵੀ ਕੋਈ ਵੀ ਔਰਤ ਇੱਥੋਂ, ਇਹ ਉਹ ਦੇਖੋ ਉਹ ਪਿੱਲਰ ਜਿਹਾ ਲੱਗਿਆ ਹੋਇਆ, ਉੱਥੋਂ ਉਹਨੇ ਚੱਪਲਾਂ ਕੱਢ ਲੈਣੀਆਂ ਨੇ, ਚਾਹੇ ਉਹਨਾਂ ਨੇ ਇਹ ਗਲੀ ਜਾਣਾ ਅਤੇ ਚਾਹੇ ਇਹ ਗਲੀ ਜਾਣਾ, ਇਹ ਉੱਥੇ ਤੱਕ ਉਹਨਾਂ ਨੇ ਕੱਢ ਕੇ ਜਾਣਾ, ਉਹ ਟੱਪੜ ਟੱਪ ਕੇ ਫਿਰ ਉਹਨਾਂ ਨੇ ਪਾਉਣੀ ਆ। ਤੁਸੀਂ ਕਹੋਗੇ ਵੀ ਆਹ ਪੱਕੇ ਹੈ ਨੇ, ਵੀ ਇਹ ਜਿੰਨਾ ਜਿੰਨੇ ਪੱਕੇ ਨੇ ਉਹ ਜਿਵੇਂ ਪੰਚਾਇਤੀ ਘਰ ਆ, ਸਕੂਲ ਹੋ ਗਿਆ, ਆਹ ਪੰਚਾਇਤ ਘਰ ਹੋ ਗਿਆ, ਇਹ ਮੰਦਰ ਹੋ ਗਿਆ, ਇਹ ਸਿਰਫ ਪੱਕੇ ਨੇ, ਬਾਕੀ ਹੋਰ ਕੋਈ ਘਰ ਇੱਥੇ ਪੱਕਾ ਨਹੀਂ ਹੈਗਾ, ਬਾਕੀ ਸਾਰੇ ਕੱਚੇ ਨੇ। ਔਰ ਨੰਬਰ ਤਿੰਨ, ਹੋਰ ਤੁਹਾਨੂੰ ਇੱਕ ਇਹਦੀ ਵਿਲੱਖਣ ਗੱਲ ਦੱਸਾਂ ਵੀ ਉਰੇ ਕਿਸੇ ਦੇ ਨਾਂ, ਪਿੰਡ ਦੇ ਵਿੱਚ ਕਿਸੇ ਦੇ ਨਾਂ ਕੋਈ ਜ਼ਮੀਨ ਨਹੀਂ ਹੈਗੀ। ਜਿਹੜੀ ਜ਼ਮੀਨ ਜ਼ਮੀਨ ਨਾ ਹੈ ਉਰੇ, ਉਹ ਸਿਰਫ ਉਹਨਾਂ ਦੇ ਆਪਣਾ ਭਗਵਾਨ ਨੇ ਜਿਹੜੇ ਜਿਹੜੇ ਭਗਵਾਨ ਨੇ ਪਿੰਡ ਵਸਾਇਆ ਸੀਗਾ, ਉਹ ਉਹਨਾਂ ਦੇ ਨਾਂ ਆਹ ਛੱਤਾਂ ਨੇ ਵੀ ਉਹਨਾਂ ਦੇ ਨਾਂ ਹੀ ਜ਼ਮੀਨ ਆ, ਭਗਵਾਨ ਜੀ ਦੇ ਨਾਂ ਹੀ ਜ਼ਮੀਨ ਆ। ਵਿਸ਼ਨੂੰ ਭਗਵਾਨ ਦੇ ਕੋਈ ਅਵਤਾਰ ਹੋਏ ਨੇ, ਉਹਨਾਂ ਦੀ ਇਹ ਸਾਰੀ ਜ਼ਮੀਨ ਆ ਉਰੇ, ਉਹਨਾਂ ਦੇ ਨਾਂ ਹੀ ਇਹ ਜ਼ਮੀਨ ਚੱਲਦੀ ਆ। ਵੀ ਕੋਈ ਜਾਣੀ ਇਹ ਨਹੀਂ ਹੈਗਾ ਵੀ ਕਿਤੇ ਰਜਿਸਟਰੀ ਹੁੰਦੀ ਆ ਜਾਂ ਕਿਸੇ ਕੁਛ ਹੁੰਦਾ। ਅਤੇ ਤਾਂ ਹੀ ਇਹ ਪਿੰਡ ਨੂੰ ਉਹਨਾਂ ਨੇ ਪਿੰਡ ਨੂੰ ਪਿੰਡ ਵਾਲਿਆਂ ਨਾਲ ਇਹ ਵਾਅਦਾ ਕਰਿਆ ਸੀਗਾ ਪਿੰਡ ਵਾਲਿਆਂ ਨੇ ਉਹਨਾਂ ਨਾਲ ਵੀ ਸਾਡੇ ਕੋਈ ਨਾ ਤਾਂ ਉਰੇ ਕੋਈ ਮੀਟ ਖਾਊਗਾ, ਨਾ ਕੋਈ ਦਾਰੂ ਪੀਊਗਾ, ਵੀ ਸਾਡੇ ਪਿੰਡ ਦੇ ਵਿੱਚ ਇਹ ਚੀਜ਼ਾਂ ਖਤਮ ਨੇ, ਵੀ ਕੋਈ ਮੀਟ ਨਹੀਂ ਖਾਂਦਾ, ਕੋਈ ਦਾਰੂ ਨਹੀਂ ਪੀਂਦਾ, ਵੀ ਕੋਈ ਸਾਡੇ ਇਹ ਕੰਮ ਨਹੀਂ ਕਰਦਾ ਹੈਗਾ ਵੀ ਦਾਰੂ ਮੀਟ ਸਾਡੇ ਕੋਈ ਚਾਹੇ ਵੀ ਇੱਥੇ ਰਹੇ ਚਾਹੇ ਉਹ ਬੰਦਾ ਨਾ ਰਹੇ, ਵੀ ਪਰ ਇੱਥੇ ਕੋਈ ਦਾਰੂ ਮੀਟ ਦਾ ਕੋਈ ਸੇਵਨ ਨਹੀਂ ਕਰਦਾ, ਕੋਈ ਵੀ ਇਹ ਇਹੋ ਜਿਹਾ ਵੀ ਕੰਮ ਨਹੀਂ ਕਰਦਾ। ਇਹ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਨਾ ਪੱਕੀਆਂ ਨੇ, ਪਤਾ ਨਹੀਂ ਸਕੂਲ ਆ ਇਹ, ਇਹ ਬਸ ਇਹੀ ਪੱਕੇ ਨੇ ਅਤੇ ਬਾਕੀ ਸਾਰਾ ਕੁਛ ਤੁਹਾਨੂੰ ਇੱਥੇ ਕੱਚਾ ਹੀ ਮਿਲੂਗਾ, ਵੀ ਜਿੰਨਾ ਹੈਗਾ ਵੀ ਇਹ ਕੱਚਾ ਮਿਲੂ। ਕਹਿੰਦੇ ਵੀ ਜੇ ਕਿਤੇ ਪਿੰਡ ਦਾ ਤੁਹਾਨੂੰ ਦੱਸਦਾ ਵੀ ਬਾਹਰ ਵੀ ਰਹਿੰਦਾ ਨਾ ਬੰਦਾ, ਉਹ ਵੀ ਜਾ ਕੇ ਉੱਥੇ ਮੀਟ ਵਗੈਰਾ ਦਾ ਸੇਵਨ ਨਹੀਂ ਕਰਦਾ। ਇਹਨੂੰ ਇੰਡੀਆ ਦਾ ਬੈਸਟ ਪਿੰਡ ਘੋਸ਼ਿਤ ਕਰਿਆ ਜੀ ਐਤਕੀ, ਵੀ ਇੰਡੀਆ ਦਾ ਹੈਰੀਟੇਜ ਬੈਸਟ ਵਿਲੇਜ, ਇਹਨੂੰ ਉਹਦਾ ਅਵਾਰਡ ਮਿਲਿਆ ਇਹ ਪਿੰਡ ਨੂੰ। ਇਹ ਪਿੰਡ ਨੂੰ ਤੁਸੀਂ ਆ ਕੇ ਦੇਖ ਸਕਦੇ ਹੋ ਵੀ ਕੋਈ ਉਰੇ ਰੋਕ ਟੋਕ ਨਹੀਂ, ਤੁਸੀਂ ਜਿਹਦੇ ਮਰਜ਼ੀ ਘਰ ਵੜ ਕੇ ਇਹ ਪਿੰਡ ਨੂੰ ਵਿਜ਼ਿਟ ਕਰ ਸਕਦੇ ਹੋ। ਅਤੇ ਬਾਕੀ ਜੇ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਕਰ ਦਿਓ, ਮਿਹਰਬਾਨੀ, ਧੰਨਵਾਦ। ਅਤੇ ਮੈਂ ਬਾਈ ਸਮਾਪਤੀ ਸਮੇਂ ਤੋਂ ਪਹਿਲਾਂ ਕਰਨੀ ਚਾਹੁੰਦਾ ਸੀ, ਮੈਨੂੰ ਇੱਕ ਦੋ ਗੱਲਾਂ ਬਾਅਦ ਦੇ ਵਿੱਚੋਂ ਲੱਗੀਆਂ, ਮੈਂ ਕਿਹਾ ਵੀ ਉਹ ਵੀ ਜੋੜਨੀਆਂ ਚਾਹੀਦੀਆਂ ਨੇ, ਵੀ ਉਹ ਵੀ ਤੁਹਾਨੂੰ ਦੱਸਿਆ ਜਾਵੇ ਇਸ ਪਿੰਡ ਬਾਰੇ। ਕਹਿੰਦੇ ਬਾਈ ਇਹ ਪਿੰਡ ਦੇ ਵਿੱਚ ਸਵੇਰੇ ਚਾਰ ਵਜੇ ਵੀ ਕੇਸਰ ਦੀ ਵਰਖਾ ਹੁੰਦੀ ਆ, ਕੇਸਰ ਦੀ ਵਰਖਾ ਹੁੰਦੀ ਆ ਇਸ ਪਿੰਡ ਦੇ ਵਿੱਚ ਕਹਿੰਦੇ ਸਵੇਰੇ। ਅਤੇ ਕੇਸਰ ਦੀ ਵਰਖਾ ਕਹਿੰਦੇ ਵੀ ਉਸ ਦਿਨ ਹੀ ਨਹੀਂ ਹੁੰਦੀ ਵੀ ਜਾਂ ਤਾਂ ਕੋਈ ਵੀ ਲੇਡੀ ਪ੍ਰੈਗਨੈਂਸੀ 'ਚ ਆ, ਇਸ ਕਰਕੇ ਵੀ ਇਸ ਕਰਕੇ ਹੀ ਸਿਰਫ ਇਹ ਪਿੰਡ ਦੇ ਵਿੱਚ ਵੀ ਉਸ ਦਿਨ ਰੁਕਿਆ ਵਾ ਹੁੰਦਾ, ਕੋਈ ਡੈਥ ਹੋ ਗਈ ਵੀ ਉਸ ਦਿਨ ਇਹ ਸਿਰਫ ਰੋਕਿਆ ਜਾਂਦਾ ਵੀ ਨਹੀਂ ਇੱਥੇ ਕੇਸਰ ਦੀ ਵਰਖਾ ਹੁੰਦੀ ਆ। ਵੀ ਜਦੋਂ ਤੁਸੀਂ ਦੇਖੋਗੇ ਉਹ ਸਵੇਰੇ ਉੱਠ ਕੇ ਤਾਂ ਲੋਕਾਂ ਦੇ ਹੱਥਾਂ ਦੇ ਉੱਪਰ, ਪੈਰਾਂ ਦੇ ਉੱਪਰ ਐਂ ਪੀਲੇ ਰੰਗ ਦੇ ਤੁਹਾਡੇ ਨਿਸ਼ਾਨ ਪੈ ਜਾਣਗੇ। ਅਤੇ ਬਾਕੀ ਮੈਂ ਇਹ ਪਿੰਡ ਦੇ ਨਾਲ ਬਾਕੀ ਮੈਂ ਜੋੜਨਾ ਦੱਸਦਾ ਚਾਹੁੰਦਾ ਚਾਹੁੰਦਾ ਸੀਗਾ ਵੀ ਵੀ ਕੇਸਰ ਦੀ ਵਰਖਾ ਇਹ ਪਿੰਡ ਦੇ ਵਿੱਚ ਹੁੰਦੀ ਆ, ਵੀ ਇੰਨਾ ਸੋਹਣਾ ਰੱਬ ਦੀ ਇੰਨੀ ਕਿਰਪਾ ਇਹ ਪਿੰਡ ਦੇ ਉੱਪਰ ਆ। ਭਗਵਾਨ ਦਾ ਮੰਦਰ ਆ ਇੱਥੇ, ਉੱਥੇ ਦੁਨੀਆ ਆਉਂਦੀ ਆ, ਬਹੁਤ ਉੱਚੇ ਪਰਬਤ ਦੇ। ਇੱਕ ਜਾਣੀ ਇਹ ਆ ਵੀ ਭਗਵਾਨ ਦਾ ਵਸਾਇਆ ਹੋਇਆ ਪਿੰਡ ਆ ਇਹ। ਇਹ ਸਭ ਤੋਂ ਬੜੀ ਗੱਲ ਆ ਵੀ ਭਗਵਾਨ ਭਗਵਾਨ ਦਾ ਵਸਾਇਆ ਹੋਇਆ ਪਿੰਡ ਆ ਇਹ। ਤੁਸੀਂ ਵੀ ਇਹ ਨੂੰ ਪਿੰਡ ਨੂੰ ਦੇਖ ਸਕਦੇ ਹੋ ਆ ਕੇ, ਦੇਵਮਾਲੀ ਨਾਮ ਆ ਪਿੰਡ ਦਾ। ਤੁਸੀਂ ਰਾਜਸਥਾਨ ਦੇ ਉੱਪਰ ਸਰਚ ਕਰ ਸਕਦੇ ਹੋ ਦੇਵਮਾਲੀ, ਉਹ ਨਿਕਲ ਆਊਗਾ। ਅਤੇ ਬਾਕੀ ਵੀਡੀਓ ਚੰਗੀ ਲੱਗੀ ਲਾਈਕ ਅਤੇ ਸ਼ੇਅਰ ਕਰ ਦਿਓ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ। ਅਤੇ ਬਾਕੀ ਹੁਣ ਆਪਾਂ ਗਾਹਾਂ ਤੁਹਾਨੂੰ ਕੋਈ ਹੋਰ ਵੀਡੀਓ ਵੀ ਜ਼ਰੂਰ ਲੈ ਕੇ ਛੇਤੀ ਤੋਂ ਛੇਤੀ ਮਿਲਾਂਗੇ। ਮਿਹਰਬਾਨੀ, ਧੰਨਵਾਦ।